ਤੋ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਤੋ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਸਵਰਾਜ ਦਾ ਮਿੰਨੀ ਕੋਡ, ਸਵਰਾਜ ਦਾ ਕੋਡ ਟਰੈਕਟਰ, ਜਿਹਦੇ ਬਾਰੇ ਅੱਜ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਕੀ ਕੀ ਫੰਕਸ਼ਨ ਨੇ ਇਹਦੇ ਤੇ ਕੀ ਕੀ ਕੰਮ ਕਰ ਸਕਦਾ। ਅੱਜ ਆਪਾਂ ਤੁਹਾਨੂੰ ਸਵਰਾਜ ਦੇ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਜੋ ਸਵਰਾਜ ਦਾ ਕੋਡ ਟਰੈਕਟਰ ਆਂਦਾ, ਇਹਦੇ ਬਾਰੇ ਅੱਜ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਇਹਦੀ ਡੈਮੋ ਵੀਡੀਓ ਦਿਖਾਵਾਂਗੇ। ਤਾਂ ਇਹ ਛੋਟੇ ਕਿਸਾਨਾਂ ਲਈ ਕਿੰਨਾ ਲਾਭਦਾਇਕ ਆ। ਕਾਫੀ ਹੈਵੀ ਟਰੈਕਟਰ ਹੈ, ਮਿੰਨੀ ਆ ਦੇਖਣ ਲਈ, ਲੇਕਿਨ ਜਿਹੜਾ ਕੰਮ ਇਹ ਕਰ ਸਕਦਾ, ਉਹ ਵੱਡੇ ਟਰੈਕਟਰ ਨਹੀਂ ਕਰ ਸਕਦੇ। ਜਿੱਥੇ ਇਹ ਗੁਡਾਈ ਕਰ ਸਕਦਾ, ਆਪਦਾ ਖੇਤ ਜੁਤਾਈ ਦਾ ਕੰਮ ਕਰ ਸਕਦਾ, ਉੱਥੇ ਤੁਹਾਡੇ ਵੱਡੇ ਟਰੈਕਟਰਾਂ ਨੇ ਨਹੀਂ ਕੰਮ ਕਰ ਸਕਦੇ। ਤਾਂ ਅੱਜ ਆਪਾਂ ਤੁਹਾਨੂੰ ਮਿੰਨੀ ਟਰੈਕਟਰ ਦੇ ਬਾਰੇ ਥੋੜੀ ਜਿਹੀ ਜਾਣਕਾਰੀ ਦੇਵਾਂਗੇ, ਜੋ ਕਿ ਸਵਰਾਜ ਦਾ ਕੋਡ ਟਰੈਕਟਰ ਹੈ। ਸਵਰਾਜ ਨੇ ਇਹਨੂੰ ਕੋਡ ਟਰੈਕਟਰ ਦਾ ਨਾਮ ਦਿੱਤਾ। ਤੋ ਇਹਦੇ ਬਾਰੇ ਅੱਜ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਵਾਂਗੇ। ਪਹਿਲਾਂ ਤਾਂ ਗੱਲ ਕਰਦੇ ਇਹਦੇ ਇੰਜਨ ਦੀ। ਇੰਜਨ ਇਹਦੇ ਵਿੱਚ 12 HP ਦਾ ਹੋਂਡਾ ਦਾ ਦਿੱਤਾ ਗਿਆ, 390 ਸੀਸੀ ਦਾ ਹੋਂਡਾ ਦਾ ਇੰਜਨ, ਪੈਟਰੋਲ ਵੇਰੀਐਂਟ ਦਾ, ਪੈਟਰੋਲ ਤੇ ਇਹ ਚੱਲੇਗਾ। ਪੈਟਰੋਲ ਵੇਰੀਐਂਟ ਦਾ ਇਸਮੇਂ ਇੰਜਨ ਦਿੱਤਾ ਗਿਆ ਹੈ 390 ਸੀਸੀ ਦਾ ਹੋਂਡਾ ਦਾ। ਇਸ ਤੋਂ ਬਾਅਦ ਇਹਦੇ ਗੇਅਰ ਦੀ ਗੱਲ ਕਰਦੇ ਆ। ਗੇਅਰ ਇਹਦੇ ਵਿੱਚ ਜਿੱਦਾਂ ਹੀ ਤੁਹਾਡੇ ਵੱਡੇ ਟਰੈਕਟਰ ਦਾ ਗੇਅਰ ਬਾਕਸ ਹੁੰਦਾ, ਉਦਾਂ ਹੀ ਇਹਦੇ ਵਿੱਚ ਗੇਅਰ ਬਾਕਸ ਦਾ ਸਿਸਟਮ ਦਿੱਤਾ ਗਿਆ ਹੈ। ਬੜਾ ਗੇਅਰ ਬਾਕਸ ਹੈ, ਹੈਵੀ ਗੇਅਰ ਬਾਕਸ ਹੈ। ਜਿੱਦਾਂ ਕਿ ਬੜਾ ਟਰੈਕਟਰ, ਆਪਣੇ ਬੜੇ ਟਰੈਕਟਰਾਂ ਦੇ ਵਿੱਚ ਗੇਅਰ ਬਾਕਸ ਆਉਂਦਾ, ਉਦਾਂ ਹੀ ਡਿਜ਼ਾਈਨ ਕੀਤਾ ਗਿਆ। ਡਿਫਰੈਂਸ਼ੀਅਲ ਗੇਅਰ ਇਹਦੇ ਵਿੱਚ ਆ, ਸਾਰੇ PTO ਦਾ ਗੇਅਰ ਅਲੱਗ ਤੋਂ ਆ। ਇਹਦੀ ਲਿਫਟ ਆਪਾਂ ਉੱਪਰ ਨੀਚੇ ਕਰਕੇ ਚਲਾ ਸਕਦੇ ਆ, ਲਿਫਟ ਵੀ ਚੱਕੀ ਜਾਂਦੀ ਹੈ। ਜਿੱਦਾਂ ਆਪਣਾ ਬੜਾ ਟਰੈਕਟਰ ਕੰਮ ਕਰਦਾ, ਉਦਾਂ ਹੀ ਇਹਦੇ ਨਾਲ ਅਟੈਚਮੈਂਟਾਂ ਲੱਗ ਕੇ ਇਹ ਕੰਮ ਕਰ ਸਕਦਾ। PTO ਦੀ ਗੱਲ ਕਰੀ ਜਾਵੇ ਤਾਂ 1000 ਚੱਕਰਾਂ ਦੇ ਇਹਦੀ PTO ਰਹਿਣ ਵਾਲੀ ਹੈ। ਬੰਦ ਰੇਸ ਤੇ 1000 ਚੱਕਰਾਂ ਦੇ ਇਹਦੀ PTO ਰਹਿਣ ਵਾਲੀ ਹੈ। ਔਰ ਇਹਦੇ ਗੇਅਰਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਤਿੰਨ ਲੋ, ਤਿੰਨ ਹਾਈ ਤੇ ਤਿੰਨ ਰਿਵਰਸ ਗੇਅਰ ਦਾ ਸਿਸਟਮ ਦਿੱਤਾ ਗਿਆ। ਹਾਈ, ਲੋ ਤੇ ਰਿਵਰਸ, ਤਿੰਨਾਂ ਗੇਅਰਾਂ ਦੇ ਵਿੱਚ ਆਪਾਂ ਨੂੰ ਤਿੰਨ ਤਿੰਨ ਗੇਅਰ ਮਿਲ ਜਾਣਗੇ। ਤਾਂ ਨੌ ਗੇਅਰਾਂ ਦਾ ਸਿਸਟਮ ਇਹਦੇ ਵਿੱਚ ਕੰਪਨੀ ਨੇ ਦਿੱਤਾ, ਜੋ ਕਿ ਸਵਰਾਜ ਕੰਪਨੀ ਦਾ ਟਰੈਕਟਰ ਹੈ। ਆਪਾਂ ਸਾਰਿਆਂ ਨੂੰ ਪਤਾ ਸਵਰਾਜ ਕੰਪਨੀ ਕਿੰਨੀ ਵਧੀਆ ਕੰਪਨੀ ਹੈ, ਕਿੰਨੇ ਵਧੀਆ ਟਰੈਕਟਰ ਚੱਲਦੇ ਨੇ, 855 ਜਾਂ ਬੜੇ ਬੜੇ ਹੋਰ ਟਰੈਕਟਰ, ਕਿੰਨੇ ਵਧੀਆ ਟਰੈਕਟਰ ਨੇ। ਤਾਂ ਉਹੀ ਕੰਪਨੀ ਦਾ ਅੱਜ ਤੁਹਾਨੂੰ ਟਰੈਕਟਰ ਦਿਖਾ ਰਹੇ ਹਾਂ, ਕੋਡ ਟਰੈਕਟਰ, ਛੋਟੇ ਕਿਸਾਨ ਭਰਾਵਾਂ ਲਈ, ਜਿਹਦੇ ਕੋਲ ਥੋੜੀ ਜ਼ਮੀਨ ਆ ਜਾਂ ਬਾਗ ਲਗਾਇਆ ਹੋਇਆ, ਗੰਨੇ ਦੀ ਜੁਤਾਈ ਕਰਨੀ ਆ ਜਾਂ ਉਹ ਆਪਣੀ ਜ਼ਮੀਨ ਦੀ ਗੁਡਾਈ ਕਰਨੀ ਆ, ਕੋਈ ਵੀ ਕੰਮ ਕਰਨਾ ਤਾਂ ਛੋਟੇ ਕੋਡ ਟਰੈਕਟਰ ਦੇ ਨਾਲ ਆਪ ਤੁਸੀਂ ਕਰ ਸਕਦੇ ਹੋ। 12 HP ਦੇ ਇੰਜਨ ਦੇ ਵਿੱਚ ਜੋ ਕਿ ਆਂਦਾ, ਇਹਦੇ ਵਿੱਚ ਤੁਹਾਨੂੰ ਸੈਲਫ ਸਟਾਰਟ ਮਿਲ ਜੂਗਾ। ਸੈਲਫ ਸਟਾਰਟ ਦੇ ਨਾਲ ਨਾਲ ਇਹ ਤੁਹਾਨੂੰ ਰੱਸੀ ਸਟਾਰਟ ਵੀ, ਕਿੱਕ ਸਟਾਰਟ ਤੁਸੀਂ ਇਸ ਨੂੰ ਕਰ ਸਕਦੇ ਹੋ। ਦੋਨੋਂ ਫੰਕਸ਼ਨਾਂ ਦੇ ਵਿੱਚ ਆਂਦਾ। ਕਾਫੀ ਹੈਵੀ ਕੁਆਲਿਟੀ ਦਾ ਟਰੈਕਟਰ ਬਣਾਇਆ। ਅਗਰ ਪਿਛਲੇ ਟਾਇਰਾਂ ਦੀ ਇਹਦੀ ਗੱਲ ਕਰੀ ਜਾਵੇ ਤਾਂ 6/16 ਦੇ ਇਹਦੇ ਪਿਛਲੇ ਟਾਇਰ ਦਿੱਤੇ ਗਏ। R1 ਗੁੱਡੀ ਦੇ ਵਿੱਚ 6/16 ਦੇ ਇਹਦੇ ਟਾਇਰ ਦੇਖਣ ਨੂੰ ਤੁਹਾਨੂੰ ਮਿਲ ਜਾਣਗੇ। ਤੇ ਅੱਗੇ ਵਾਲੇ ਟਾਇਰਾਂ ਦੀ ਗੱਲ ਕੀਤੀ ਜਾਵੇ ਤਾਂ 4/9 ਦੇ ਇਸ ਦੇ ਵਿੱਚ ਅੱਗੇ ਵਾਲੇ ਫਰੰਟ ਵਾਲੇ ਟਾਇਰ ਦਿੱਤੇ ਗਏ। ਹੈਵੀ ਕੁਆਲਿਟੀ ਦੇ ਟਾਇਰ, ਅਪੋਲੋ ਕੰਪਨੀ ਦੇ ਟਾਇਰ ਨੇ। ਕਾਫੀ ਵਧੀਆ ਚੀਜ਼ ਬਣਾਈ ਗਈ ਆ।
ਤੇ ਅਗਰ ਆਪਾਂ ਆਪਣੇ ਕੰਮ ਦੇ ਹਿਸਾਬ ਨਾਲ ਕਿਸਾਨ ਭਰਾ ਇਹਨੂੰ ਉੱਪਰ ਨੀਚੇ ਦੀ ਹਾਈਟ, ਟਰੈਕਟਰ ਦੀ ਹਾਈਟ ਨੂੰ ਵਧਾ ਵੀ ਸਕਦਾ, ਉੱਪਰ ਵੀ ਕਰ ਸਕਦਾ, ਤੇ ਜਿੱਥੇ ਹੁਣ ਖੜਾ ਇਦੂੰ ਆਪਾਂ ਇਹਨੂੰ ਦੁੱਗਣਾ ਉੱਪਰ ਕਰਕੇ ਚਲਾ ਸਕਦੇ ਹਾਂ। ਤਾਂ ਇਹਦੀ ਵੀ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ ਉੱਪਰ ਨੀਚੇ ਕਰਦੇ ਦੀ, ਕਿੱਦਾਂ ਇਹ ਕੰਮ ਕਰਦਾ, ਕਿਵੇਂ ਉੱਪਰ ਜਾਂਦਾ ਇਹ। ਤਾਂ ਕਾਫੀ ਇਹਦੇ ਵਿੱਚ ਫੰਕਸ਼ਨ ਨੇ, ਕਾਫੀ ਵਧੀਆ ਚੀਜ਼ ਬਣਾਈ ਗਈ ਆ। ਤੇ ਦੇਖ ਸਕਦੇ ਹੋ ਦੋਨੋਂ ਤਰਫ ਇਹਦੇ ਇੰਡੀਕੇਟਰ ਦਿੱਤੇ ਗਏ ਨੇ, ਪਿੱਛੇ ਦਾ ਲਾਈਟ ਦਾ ਸਿਸਟਮ ਦਿੱਤਾ ਗਿਆ, ਅੱਗੇ ਵੀ ਕਾਫੀ ਵਧੀਆ ਲਾਈਟ ਦਾ ਸਿਸਟਮ ਦਿੱਤਾ, ਕਾਫੀ ਲਾਈਟ ਆ। ਕਿਸਾਨ ਭਰਾਵਾਂ ਨੂੰ ਕੋਈ ਦਿੱਕਤ ਨਾ ਆਵੇ, ਰਾਤ ਨੂੰ ਕੰਮ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤਾਂ ਦੇਖ ਸਕਦੇ ਹੋ ਇਹਦੇ ਵਿੱਚ ਤੁਹਾਨੂੰ ਰੇਸ ਦਾ ਸਿਸਟਮ ਹੱਥ ਵਾਲਾ ਵੀ ਮਿਲ ਜੂ, ਜਿੱਦਾਂ ਆਪਣੇ ਮੋਟਰਸਾਈਕਲ ਦੇ ਵਿੱਚ ਹੁੰਦਾ ਉੱਦਾਂ ਹੀ ਰੇਸ ਵਾਲਾ ਸਿਸਟਮ ਹੱਥ 'ਚ ਵੀ ਮਿਲ ਜੂ, ਤੇ ਬੰਨ੍ਹਣ ਵਾਲੀ ਰੇਸ ਵੀ, ਉਹ ਵੀ ਆਪਾਂ ਨੂੰ ਦੋਨੋਂ ਫੰਕਸ਼ਨ ਇਹਦੇ ਵਿੱਚ ਮਿਲਣ ਵਾਲੇ ਨੇ। ਤੇ ਅਗਰ ਹਮ ਗੱਲ ਕरें ਇਹਦੇ ਮੀਟਰ ਦੀ, 4000 RPM ਤੱਕ ਇਹਦਾ ਦੇਖ ਸਕਦੇ ਹੋ ਕਿਸਾਨ ਭਰਾਵੋ, ਇਹਦਾ ਮੀਟਰ ਰਹਿਣ ਵਾਲਾ। ਤੇ ਆਪਾਂ ਨੂੰ ਇਹ ਘੰਟੇ ਵੀ ਦੱਸਦਾ ਕਿੰਨੇ ਘੰਟੇ ਆਪਾਂ ਯੂਜ਼ ਕਰ ਲਿਆ, ਉਹ ਸਾਰਾ ਇਹ ਇੱਥੇ ਨੋਟ ਹੋ ਜਾਣਾ। ਤਾਂ ਕਿਸਾਨ ਭਰਾ ਇਹਦੀ ਸਰਵਿਸ ਕਰਨ ਦੇ ਵਿੱਚ ਕੋਈ ਉਹ ਨਹੀਂ ਹੋਊਗਾ, ਸਰਵਿਸ ਟਾਈਮ ਟੂ ਟਾਈਮ ਕਰ ਸਕਦੇ ਇੰਜਨ ਦੀ। ਤਾਂ ਦੇਖ ਸਕਦੇ ਹੋ। ਤੋ ਅਗਰ ਹਮ ਇਹਦੇ ਵਿੱਚ ਆਪਾਂ ਨੂੰ ਹਾਰਨ ਦਾ ਸਿਸਟਮ ਮਿਲ ਜੂਗਾ, ਇੰਡੀਕੇਟਰ ਨੇ ਦੋਨੋਂ ਤਰਫ, ਦੇਖ ਸਕਦੇ ਹੋ ਕਿੰਨਾ ਵਧੀਆ ਸਿਸਟਮ ਦਿੱਤਾ ਗਿਆ। ਇੱਥੇ ਅੱਗੇ ਆਪਾਂ ਨੂੰ ਲਾਈਟ ਦਾ ਸਿਸਟਮ ਮਿਲ ਜੂਗਾ। ਕਾਫੀ ਹੈਵੀ ਟਰੈਕਟਰ ਬਣਾਇਆ ਹੋਇਆ ਸਵਰਾਜ ਨੇ, ਕਾਫੀ ਵਧੀਆ ਕੁਆਲਿਟੀ ਆ, ਕਾਫੀ ਵਧੀਆ ਚੀਜ਼ ਆ। ਮੈਂ ਤਾਂ ਕਹਿੰਦਾ ਜਿਹੜੇ ਕਿਸਾਨ ਭਰਾਵਾਂ ਕੋਲ ਜ਼ਮੀਨ ਘੱਟ ਆ ਜਾਂ ਗੰਨੇ ਦੀ ਜੁਤਾਈ ਕਰਨੀ ਆ, ਬਾਗਾਂ ਦੀ ਜੁਤਾਈ ਕਰਨੀ ਆ, ਉਹਦੇ ਵਿੱਚ ਸਵਰਾਜ ਦਾ ਜੇ ਮਿੰਨੀ ਟਰੈਕਟਰ 12 HP ਦਾ ਕਾਫੀ ਵਧੀਆ ਰਹੂਗਾ। ਤੇ ਜ਼ਿਆਦਾ ਜਾਣਕਾਰੀ ਲਈ ਕਿਸਾਨ ਭਰਾ ਨੀਚੇ ਦਿਏ ਗਏ ਨੰਬਰਾਂ ਤੇ ਗੱਲ ਕਰ ਸਕਦੇ ਨੇ, ਉਹਨੂੰ ਪੂਰੀ ਜਾਣਕਾਰੀ ਮਿਲੂਗੀ ਇਹਦੇ ਬਾਰੇ। ਕੋਈ ਲੈਣਾ ਚਾਹੁੰਦਾ ਤਾਂ ਉਹ ਵੀ ਕੰਟੈਕਟ ਕਰ ਸਕਦਾ। ਆਪਾਂ ਤੁਹਾਨੂੰ ਵਧੀਆ ਤੋਂ ਵਧੀਆ ਬੈਸਟ ਬੈਸਟ ਰੇਟ ਦਵਾਂਗੇ। ਕਾਫੀ ਹੈਵੀ ਕੁਆਲਿਟੀ ਦੇ ਵਿੱਚ ਆਪਾਂ ਨੂੰ ਟਰੈਕਟਰ ਮਿਲੂ ਤੇ ਰੇਟ ਇਹਦਾ ਕਿਸਾਨ ਭਰਾਵੋ ਬਹੁਤ ਹੀ ਜ਼ਿਆਦਾ ਘੱਟ ਰਹਿਣ ਵਾਲਾ। ਤਾਂ ਤੁਸੀਂ ਇੱਕ ਵਾਰ ਜ਼ਰੂਰ ਇਹਦੇ ਬਾਰੇ ਜਾਣਕਾਰੀ ਲੈਣਾ, ਨੀਚੇ ਜੋ ਨੰਬਰ ਚੱਲ ਰਹੇ ਨੇ ਤੁਸੀਂ ਉਹਨਾਂ ਤੇ ਗੱਲ ਕਰੋ ਤਾਂ ਇਹਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਏਗੀ। ਤਾਂ ਮਿਲਦੇ ਇੱਕ ਹੋਰ ਨਈ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਜੈ ਜਵਾਨ।